Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚੋਂ ਸਵਾਗਤ ਹੈ ਜੀ। ਯਤਨ ਹੁੰਦਾ ਮੇਰਾ ਕਿ ਇਸ ਪ੍ਰੋਗਰਾਮ ਦੇ ਵਿੱਚ ਇਹੋ ਜਿਹੀਆਂ ਰੂਹਾਂ ਲਿਆ ਕੇ ਆਵਾਂ ਜਿਹੜੀਆਂ ਤੁਹਾਡੇ ਦਿਲ ਨੂੰ ਛੂਹਣ, ਤੁਹਾਡੇ ਦਿਲ ਨੂੰ ਛੂਹਣ ਵਾਲੇ ਵਿਸ਼ੇ, ਤੁਹਾਡੇ ਦਿਲ ਨੂੰ ਛੂਹਣ ਵਾਲੀਆਂ ਰੂਹਾਂ ਇਸ ਪ੍ਰੋਗਰਾਮ 'ਚ ਲੈ ਕੇ ਅੱਜ ਹਾਜ਼ਰ ਹਾਂ। ਆਓ ਇੱਕ ਇਹੋ ਜਿਹੀ ਸ਼ਖਸੀਅਤ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਇੱਕ ਨਵਾਂ ਰਿਕਾਰਡ ਸਥਾਪਿਤ ਕੀਤਾ ਕਿ ਖਾਲਸਾ ਪੰਥ ਦੀ ਚੜ੍ਹਦੀ ਕਲਾ ਦੇ ਲਈ ਕਿਵੇਂ ਇਹ ਪਰਿਵਾਰ ਜਾਂ ਆਪ ਪੰਥ ਦਾ ਤੇ ਗੁਰੂ ਗ੍ਰੰਥ ਦਾ ਪ੍ਰਚਾਰ ਕਰ ਰਹੇ ਨੇ। ਕੌਣ ਨੇ ਇਹੋ ਜਿਹੀ ਸ਼ਖਸੀਅਤ ਜਿਨ੍ਹਾਂ ਨੇ ਪੂਰੇ ਮੁਲਕ ਦੇ ਵਿੱਚ ਹੀ ਨਹੀਂ ਬਲਕਿ ਦੁਨੀਆ ਭਰ ਦੇ ਵਿੱਚ ਸਿੱਖੀਜ਼ਮ ਦਾ ਪ੍ਰਚਾਰ ਕਰ ਰਹੇ ਨੇ? ਕਿਹੜਾ ਮੁਲਕ ਹੈ, ਕਿੱਥੇ ਬੈਠੇ ਹੈ? ਆ ਉਹਨਾਂ ਨਾਲ ਕਰਦੇ ਹਾਂ ਗੱਲ। ਪ੍ਰਤਾਪ ਸਿੰਘ ਖਾਲਸਾ ਪੇਰੂ ਲੀਮਾ ਤੋਂ ਮੇਰੇ ਨਾਲ ਨੇ। ਖਾਲਸਾ ਜੀ, ਸਭ ਤੋਂ ਪਹਿਲਾਂ Sanjha TV ਤੇ ਪ੍ਰੋਗਰਾਮ Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੁਨੀਆ ਭਰ
ਕੁਲਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਜਾਣਨਾ ਚਾਹੁੰਦੇ ਆ ਕਿ ਖਾਲਸਾ ਜੀ ਰਹਿ ਕਿੱਥੇ ਰਹੇ ਨੇ, ਕਿੰਨੇ ਕੁ ਚਿਰ ਤੋਂ ਰਹਿ ਰਹੇ ਨੇ, ਕੀ ਮੰਤਵ ਹੈ ਇੱਥੇ ਰਹਿਣ ਦਾ, ਕਿੰਨੇ ਕੁ ਇਹੋ ਜਿਹੇ ਦਸਤਾਰਧਾਰੀ ਤੇ ਖੁੱਲ੍ਹੇ ਦਾੜ੍ਹੇ ਵਾਲੇ ਸਿੰਘ ਨੇ ਉੱਥੇ, ਇਹਦਾ ਜ਼ਰੂਰ ਜ਼ਿਕਰ ਕਰੋ ਜੀ। ਸਭ ਤੋਂ ਪਹਿਲਾਂ ਆਪਣੇ ਬਾਰੇ ਜਾਣਕਾਰੀ।
ਹਾਂਜੀ ਕੁਲਦੀਪ ਸਿੰਘ ਜੀ, ਮੇਰਾ ਨਾਮ ਭਾਈ ਪ੍ਰਤਾਪ ਸਿੰਘ ਖਾਲਸਾ ਹੈ ਔਰ ਮੈਂ ਕੋਈ ਲੈਟਿਨ ਅਮਰੀਕਾ ਨਾਲ ਕੋਈ 30 ਸਾਲ ਤੋਂ ਕਨੈਕਟਡ ਹੈਗਾ। ਜਿਹੜੇ ਲੋਕ ਉਸ ਤੋਂ ਪਹਿਲਾਂ ਮੈਂ ਸਪੇਨ ਵਿੱਚ ਸੀ, ਉੱਥੋਂ ਮੈਂ ਫ੍ਰੈਂਚ ਔਰ ਸਪੈਨਿਸ਼ ਲੈਂਗੁਏਜ ਦਾ ਡਿਪਲੋਮਾ ਕੀਤਾ। ਮੈਂ ਟੂਰਿਜ਼ਮ ਇੰਡਸਟਰੀ 'ਚ ਕੰਮ ਕਰਦਾ। ਜਿਹੜੇ ਲੋਕ ਘੁੰਮਣ ਜਾਂਦੇ ਨੇ ਤੇ ਉਹਨਾਂ ਨੂੰ ਅਸੀਂ ਪ੍ਰੋਗਰਾਮਿੰਗ ਕਰਦੇ ਹਾਂ, ਕੈਟਲੌਗ ਬਣਾਉਂਦੇ ਹਾਂ, ਇਹ ਮੇਰਾ ਜੌਬ ਹੈ।
ਉਸ ਤੋਂ ਬਾਅਦ ਗੁਰੂ ਸਾਹਿਬ ਦਾ ਹੁਕਮ ਲੱਗਿਆ ਕਿ ਮੈਂ ਸਪੇਨ ਵਿੱਚ ਹੈਗਾ ਸੀ ਤੇ ਇਹ ਕੋਸਟਾ ਰੀਕਾ ਤੋਂ ਲੈ ਕੇ ਸੈਂਟਰ ਅਮਰੀਕਾ, ਸਾਊਥ ਅਮਰੀਕਾ, ਜਿਹਨੂੰ ਲੈਟਿਨ ਅਮਰੀਕਾ ਵੀ ਕਹਿੰਦੇ ਨੇ, 550 ਮਿਲੀਅਨ ਲੋਕ ਸਪੈਨਿਸ਼ ਬੋਲਦੇ ਨੇ। ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਤੋਂ 40 ਸਾਲ ਪਹਿਲਾਂ ਮੈਂ ਸਪੈਨਿਸ਼ ਯੂਨੀਵਰਸਿਟੀ ਤੋਂ ਸਪੈਨਿਸ਼ ਲੈਂਗੁਏਜ ਟੌਪ ਕੀਤਾ ਸੀ। ਤੇ ਅਗਰ ਮੈਂ ਕਹਾਂ ਮੈਂ ਕੀਤਾ ਹੈ, ਉਹ ਤੇ ਨਹੀਂ, ਤੇ ਗੁਰੂ ਸਾਹਿਬ ਨੇ ਮੈਨੂੰ ਇੱਥੇ ਭੇਜਿਆ ਔਰ ਕਿ ਮੈਸੇਜ ਦਿੱਤਾ ਜਾਵੇ ਕਿ ਮੈਂ ਇੱਕ ਵਾਰ ਅਰਦਾਸ ਕੀਤੀ ਸੀ ਬਾਰਸਲੋਨਾ ਜਦੋਂ ਮੈਂ ਪੜ੍ਹਦਾ ਸੀ, ਮਹਾਰਾਜ ਤੂੰ ਆਪਣਾ ਮੈਨੂੰ ਡਾਕੀਆ ਬਣਾ ਲੈ, ਤੇ ਉਹ ਮੇਰੀ ਅਰਦਾਸ ਪੂਰੀ ਹੋਈ ਔਰ ਮੈਂ ਗੁਰੂ ਸਾਹਿਬ ਦਾ ਡਾਕੀਆ ਬਣ ਕੇ ਸਾਊਥ ਅਮਰੀਕਾ ਲੀਮਾ ਪੇਰੂ ਚ ਆ ਗਿਆ। ਅੱਜ ਤੋਂ ਕੋਈ 96 ਚ ਆਇਆ ਸੀ ਤੇ ਉਦੋਂ ਤੋਂ ਅਸੀਂ ਟੂਰਿਜ਼ਮ 'ਚ ਮੈਂ ਕੰਮ ਕਰ ਰਿਹਾ। ਔਰ ਫਿਰ ਇੱਕ ਗੁਰੂ ਸਾਹਿਬ ਦਾ ਸਿੰਘ ਹੋਣ ਕਰਕੇ, ਸਿੱਖ ਹੋਣ ਕਰਕੇ ਮੇਰੀ ਡਿਊਟੀ ਹੈ ਕਿ ਮੈਨੂੰ ਲੋਕਾਂ ਨੂੰ ਦੱਸਿਆ ਜਾਏ। ਔਰ ਜਦੋਂ ਦਾੜਾ ਪ੍ਰਕਾਸ਼ ਕਰਕੇ ਗਲੀਆਂ 'ਚ ਜਾਈਦਾ, ਵਿਚਰੀਦਾ, ਆਫਿਸਾਂ 'ਚ ਜਾਈਦਾ ਤੇ ਉਹ ਸਾਨੂੰ ਅਸਲਾਮ ਅਲੈਕੁਮ ਕਹਿੰਦੇ ਨੇ ਤੇ ਮੈਂ ਉਹਨਾਂ ਨੂੰ ਕਹਿੰਦਾ ਵਾਲੇਕੁਮ ਸਲਾਮ।
ਜੀ। ਅੱਛਾ,
ਸਾਨੂੰ ਵੀਰਾਂ ਨਾਲ, ਮੁਸਲਮਾਨਾਂ ਵੀਰਾਂ ਨਾਲ ਸਾਨੂੰ ਕੋਈ ਦਿੱਕਤ ਨਹੀਂ, ਪਰ ਅਸੀਂ ਉਹਨਾਂ ਨੂੰ ਇਨਫੋਰਮੇਸ਼ਨ ਵੀ ਦੇਣਾ ਚਾਹੁੰਦੇ ਹਾਂ ਕਿ ਅਸੀਂ ਕੌਣ ਆ, ਕਿਉਂ ਆਉਣਾ ਪਿਆ ਗੁਰੂ ਨਾਨਕ ਪਾਤਸ਼ਾਹ ਨੂੰ, ਅਸੀਂ ਕੌਣ ਹੈਗੇ ਆ, ਅਸੀਂ ਦਸਤਾਰ ਕਿਉਂ ਬੰਨ੍ਹਦੇ ਆ। ਤੇ ਇਸ ਕਰਕੇ ਮੈਨੂੰ ਲੈਂਗੁਏਜ ਦੀ ਕੋਈ ਦਿੱਕਤ ਨਹੀਂ ਹੈ। ਇਹਨਾਂ ਦੀ ਮੈਂ ਲੋਕਲ ਲੈਂਗੁਏਜ ਕੇਚੂਆ ਹੈ, ਉਹ ਵੀ ਮੈਂ ਜਾਣਨਾ। ਤੇ ਜੇ ਗੁਰੂ ਸਾਹਿਬ ਨੇ ਮੈਨੂੰ ਇਹਦੇ ਕਾਬਲ ਕੀਤਾ ਹੈ ਤੇ ਮੈਂ ਕਿਉਂ ਨਾ ਆਪਣੇ ਗੁਰੂ ਦਾ ਮੈਸੇਜ ਦੇਵਾਂ, ਹਰ ਬੰਦਾ ਦੇ ਰਿਹਾ। ਤੇ ਇਸ ਕਰਕੇ ਮੈਂ ਲੀਮਾ 'ਚ ਰਹਿ ਰਿਹਾ। ਲੀਮਾ ਦੀ ਪੋਪੂਲੇਸ਼ਨ ਜਿਹੜੀ 12 ਮਿਲੀਅਨ ਦੀ ਪੋਪੂਲੇਸ਼ਨ ਹੈ, ਇਹਦੇ ਵਿੱਚ 1.25 ਲੱਖ ਹੀ ਦਸਤਾਰ ਵਾਲਾ ਹੈਗਾ।
ਕੱਲਾ 1.25 ਲੱਖ ਹੀ।
ਮੇਰਾ ਪਰਿਵਾਰ ਇੱਥੇ, ਹਾਂਜੀ, ਤੇ ਬੇਟਾ ਔਰ ਬੇਟੀ।
ਵਾਹ ਜੀ
ਫਿਰ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਇੱਥੇ ਲੋਕਾਂ ਨੂੰ ਲੋਕਲ ਪੜ੍ਹਾਉਂਦੇ ਵੀ ਹਾਂ। ਜਿਹੜੇ ਬੱਚੇ ਜਿਹੜੇ ਹੈ ਨੇ ਉਹਨਾਂ ਨੂੰ ਪੜ੍ਹਾਉਂਦੇ ਹਾਂ, ਇੰਗਲਿਸ਼ ਪੜ੍ਹਾ ਰਹੇ ਹਾਂ, ਟੂਰਿਜ਼ਮ ਪੜ੍ਹਾ ਰਹੇ ਹਾਂ, ਕਿਉਂਕਿ ਸਾਡਾ ਇੱਕ ਇਮੇਜ ਬਣਿਆ ਹੋਇਆ ਹੈ ਇਸ ਕਰਕੇ, ਤੇ ਇਹ ਦਸਤਾਰ ਨਾਲ ਹੀ ਬਣਿਆ ਹੈ। ਤੇ ਇਸ ਕਰਕੇ ਅਸੀਂ ਕੰਮ ਕਰੀ ਜਾ ਰਹੇ ਹਾਂ। ਤੇ ਹੁਣ ਸਾਨੂੰ ਗੌਰਮੈਂਟ ਨੇ NGO ਸਾਡੀ ਰਜਿਸਟਰਡ ਕਰ ਰਹੀ ਹੈ। ਹਾਲਾਂਕਿ ਕਾਫੀ ਜਦੋਜਹਿਦ ਕਰਨ ਤੋਂ ਬਾਅਦ ਸਾਨੂੰ NGO ਸਾਡੀ ਰਜਿਸਟਰਡ ਹੋ ਗਈ ਹੈ, ਸਿੱਖ ਸਿਮਰਨ ਸੇਵਾ ਕਰਤਾਰਪੁਰ ਲੀਮਾ ਪੇਰੂ।
ਵਾਹ ਜੀ ਵਾਹ। ਸੋ ਕਰਤਾਰਪੁਰ 1.25 ਲੱਖ ਖਾਲਸੇ ਨੇ, 1.25 ਲੱਖ ਖਾਲਸੇ ਨੇ ਕਰਤਾਰਪੁਰ ਵਸਾ ਦਿੱਤਾ ਪੇਰੂ ਦੇ ਵਿੱਚ
ਹਾਂਜੀ, ਕੋਸਟਾ। ਹਾਂਜੀ, ਕਿ ਕਰਤਾਰਪੁਰ ਅਸੀਂ ਕਿਉਂ ਰੱਖਿਆ ਸੀ? ਅਸੀਂ ਗੁਰੂ ਨਾਨਕ ਸਾਹਿਬ ਦਾ ਮੈਸੇਜ ਦੇਣਾ ਹੈ।
ਜੀ।
ਅਸੀਂ ਕਿਸੇ ਬਾਬੇ ਦਾ ਜਾਂ ਕਿਸੇ ਨਹੀਂ ਕਰਨਾ। ਗੁਰੂ ਸਾਹਿਬ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਨਾਲ ਲਾ ਕੇ ਗਏ ਨੇ ਤੇ ਅਸੀਂ ਉਹੀ ਇਸੇ ਕਰਕੇ ਕਰਤਾਰਪੁਰ, ਗੁਰੂ ਸਾਹਿਬ ਨੇ ਜਦੋਂ ਉਦਾਸੀਆਂ ਕਰਨ ਤੋਂ ਬਾਅਦ ਕਰਤਾਰਪੁਰ ਆ ਕੇ ਵਸਾਇਆ ਤੇ ਅਸੀਂ ਇਹ ਰੀਜਨ ਦਾ ਨਾਂ ਕੋਸਟਾ ਰੀਕਾ ਤੋਂ ਲੈ ਕੇ ਮੈਕਸੀਕੋ, ਜਿੰਨੀਆਂ ਵੀ ਸੈਂਟਰ ਅਮਰੀਕਾ ਦੀਆਂ ਇਹਦੇ ਵਿੱਚ ਲਿਟਰੇਚਰ ਭੇਜਦੇ ਹਾਂ, ਬਰੋਸ਼ਰ ਭੇਜਦੇ ਹਾਂ ਤੇ NGO ਜਿਹੜੀ ਸਾਡੀ ਹੁਣ ਰਜਿਸਟਰਡ ਹੋ ਗਈ ਹੈ, ਸਾਡੇ ਵਾਸਤੇ ਈਜ਼ੀ ਹੋ ਜਾਏਗਾ ਕਮਿਊਨੀਕੇਟ ਕਰਨਾ, ਆਪਣਾ ਆਫਿਸ ਖੋਲ੍ਹਣਾ। ਹੁਣ ਅਸੀਂ ਇੱਕ ਲਾਇਬ੍ਰੇਰੀ ਬਣਾ ਰਹੇ ਹਾਂ, ਇੱਕ ਮਿਊਜ਼ੀਅਮ ਬਣਾ ਰਹੇ ਹਾਂ, ਇੱਕ ਛੋਟਾ ਜਿਹਾ ਕਲੀਨਿਕ ਖੋਲ੍ਹ ਰਹੇ ਹਾਂ ਜਿਹੜੇ ਨੀਡੀ ਬੱਚੇ, ਔਰ ਸਾਡੇ ਕੋਲ 150 ਬੱਚੇ ਨੇ ਜਿਹੜੇ ਸਪੈਨਿਸ਼ ਲੋਕ ਨੇ, ਜਿਹੜੇ ਮੂਲ ਮੰਤਰ ਦਾ ਪਾਠ ਕਰ ਰਹੇ ਨੇ। ਉਹ ਸਾਡੇ ਕੋਲ ਕੁਸਕੋ ਇੱਕ ਜਗ੍ਹਾ ਹੈ, ਉਹਦੇ ਲਾਗੇ 12 ਪਿੰਡ ਨੇ ਜਿਹੜੇ ਕੇਸ ਨਹੀਂ ਕੱਟਦੇ।
ਅੱਛਾ ਜੀ,
ਹਾਂਜੀ,
ਕੇਸ ਨਹੀਂ ਕੱਟਦੇ
ਤੇ ਹਾਂਜੀ, ਕੇਸ ਨਹੀਂ ਕੱਟਦੇ, ਕੰਪਲੀਟਲੀ ਵੈਜੀਟੇਰੀਅਨ ਹੈ, ਐਗਰੀਕਲਚਰ ਨੇ, ਐਗਰੀਕਲਚਰ 'ਚ ਉਹ ਖੇਤੀਬਾੜੀ ਦਾ ਕੰਮ ਕਰਦੇ ਨੇ। ਤੇ ਮੈਂ ਹੁਣ 20 ਦਿਨ ਉੱਥੇ ਲਾ ਕੇ ਆਇਆ। ਅਸੀਂ ਉੱਥੇ ਗੁਰੂ ਸਾਹਿਬ ਦੀ ਕਿਰਪਾ ਨਾਲ ਝੰਡਾ ਕੱਢਣਾ ਕਿ ਉਹਨਾਂ ਨੂੰ ਦੱਸਿਆ ਜਾਏ ਕਿ ਕੇਸਾਂ 'ਚ ਕੀ ਹੈ, ਕੇਸ ਕਿਉਂ ਨਹੀਂ ਕੱਟਦੇ। ਤੇ ਉਹ ਬਹੁਤ ਲੋਕ ਇੰਟਰਸਟਿਡ ਨੇ ਇਹਨਾਂ ਦੇ। ਤੇ ਮੈਂ ਇਹ ਹੈ ਕਿ ਗੁਰੂ ਸਾਹਿਬ ਨੇ ਜਿਹੜੀ ਮੇਰੀ ਡਿਊਟੀ ਲਾਈ ਹੈ, ਸੰਸਾਰ ਤੋਂ ਜਾਣ ਤੋਂ ਪਹਿਲਾਂ ਸਾਡੀ ਇਨਫੋਰਮੇਸ਼ਨ ਜ਼ਰੂਰੀ ਹੈ, ਔਰ ਇਹਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਨੂੰ ਸਾਰਿਆਂ ਦੇ ਸਹਿਯੋਗ ਦੀ ਵੀ ਜ਼ਰੂਰਤ ਹੈ। ਅਸੀਂ ਸੰਗਮਰਮਰ ਨਹੀਂ ਲਾਉਣਾ ਗੁਰਦੁਆਰੇ 'ਚ, ਅਸੀਂ ਇੱਕ ਕਲਚਰ ਸੈਂਟਰ ਹੋਵੇ ਜਿਹਦੇ 'ਚ ਸਾਡੀ ਲਾਇਬ੍ਰੇਰੀ ਲੋਕਾਂ ਨੂੰ ਪਤਾ, ਐਡਾ ਸਾਡਾ ਇਤਿਹਾਸ ਹੈਗਾ ਤੇ ਅਸੀਂ ਕਿਉਂ ਲੋਕੀ, ਔਰ ਬੜੇ ਲੋਕੀ ਇੰਟਰਸਟਿਡ ਨੇ ਸਾਨੂੰ ਜਾਣਨ ਵਾਸਤੇ ਵੀ ਸਾਨੂੰ ਦੱਸੋ।
ਜੀ। ਵੀ ਸਿੱਖ
ਵਰਲਡ ਜਿਹੜਾ ਨਰਵਸਨੈਸ ਤੋਂ ਗੁਜ਼ਰ ਰਿਹਾ ਹੈ, ਅਗਰ ਗੁਰੂ ਨਾਨਕ ਸਾਹਿਬ ਦਾ ਮੈਸੇਜ ਦੇਤਾ, ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਕੇ ਛਕਣਾ, ਕੋਈ ਜਾਤ ਨਹੀਂ, ਕੋਈ ਬਰਾਦਰੀ ਨਹੀਂ, ਪੰਗਤ 'ਚ ਖਾਂਦੇ ਆ। ਔਰ ਉਹ ਲੋਕ ਹੈਰਾਨ ਹੋਏ ਨੇ, ਇਵਨ ਚਰਚਾਂ ਵਾਲੇ ਵੀ ਕਹਿੰਦੇ ਨੇ ਸਾਨੂੰ ਦੱਸ ਗੱਲ ਗੁਰੂ ਨਾਨਕ ਦੀ। ਤੇ ਮੈਂ ਅਗਰ ਨਹੀਂ ਦੱਸਦਾ, ਸਾਡੇ ਤੇ ਉਹ ਸਿੰਘਾਂ ਨੇ ਪੱਤੇ ਬੰਨ੍ਹ ਕੇ ਗੁਜ਼ਾਰੇ ਕੀਤੇ, ਕਸ਼ਹਿਰੇ ਫਟ ਗਏ ਸੀ ਤੇ ਗੁਰੂ ਤੋਂ ਬੇਮੁਖ ਨਹੀਂ ਹੋਏ। ਹੁਣ ਤੇ ਮੈਂ ਦੋ ਦੋ ਗੱਦਿਆਂ ਤੇ ਅਸੀਂ ਲੇਟੇ ਆ, ਗੱਡੀਆਂ ਸਾਡੇ ਕੋਲ ਨਾ ਹੁਣ, ਅਸੀਂ ਪ੍ਰਚਾਰ ਕਿਉਂ ਨਹੀਂ ਕਰ ਸਕਦੇ ਗੁਰੂ ਦਾ, ਆਪਣੇ ਬਾਪੂ ਦੀ ਗੱਲ ਕਿਉਂ ਨਹੀਂ ਕਰ ਸਕਦੇ?
ਵਾਹ।
ਤੇ ਇਹੀ ਮਿਸ਼ਨ ਨੂੰ ਲੈ ਕੇ ਚੱਲਦੇ ਆ।
ਸੋ ਖਾਲਸਾ ਜੀ, ਜੀ 1.25 ਲੱਖ ਹੋ ਤੁਸੀਂ ਇਕੱਲੇ ਹੀ ਤੁਹਾਡੇ ਪਰਿਵਾਰ ਦੇ ਵਿੱਚ, ਕਿਉਂਕਿ ਮੈਂ ਕਾਫੀ ਲੰਮੇ ਸਮੇਂ ਤੋਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਜਾਣਦਾ, ਉਹਦੇ ਵਿੱਚ ਕਦੇ ਮੁਸ਼ਕਲ ਆਈ ਇੱਕ ਦਸਤਾਰਧਾਰੀ ਤੇ ਖੁੱਲ੍ਹੇ ਦਾੜ੍ਹੇ ਨਾਲ ਪ੍ਰਕਾਸ਼ ਡਿਸਕ੍ਰਿਮੀਨੇਸ਼ਨ ਦੀ, ਕਿ ਤੂੰ ਕੌਣ ਹੈ, ਕਿੱਥੋਂ ਆ ਗਿਆ ਹੈ, ਕਦੇ ਇਸ ਤਰ੍ਹਾਂ ਦੀ ਮੁਸ਼ਕਲ ਆਈ?
ਨਹੀਂ ਜੀ, ਉਹ ਤੁਸੀਂ ਦੱਸੋਗੇ ਤੇ ਤਾਂ ਫਿਰ ਨਹੀਂ ਕਹਿਣਗੇ ਨਾ, ਉਹਨਾਂ ਨੂੰ ਪਤਾ ਨਹੀਂ ਹੈਗਾ। ਹੁਣ ਮੇਰੇ ਪਰਿਵਾਰ ਦੇ ਵਿੱਚ ਸਿੰਘਣੀ ਸਪੈਨਿਸ਼ ਹੈ, ਡੋਲੋਰਸ ਮਰਸੇਜ਼ ਦੇ ਸਿੰਘ, ਔਰ ਬੇਟਾ ਮੇਰਾ ਵਿਕਰਮ ਪ੍ਰਤਾਪ ਸਿੰਘ, ਔਰ ਬੇਟੀ ਮੇਰੀ ਮਨਪ੍ਰੀਤ ਕੌਰ। ਤੇ ਉਹ ਇਹ ਗੁਰੂ ਸਾਹਿਬ ਨੇ ਜਿਹੜੀ ਇਹ ਸਿੰਘਣੀ ਨਾਲ ਭੇਜੀ ਹੈ, ਮੇਰੀ ਪ੍ਰਾਪਰਟੀ ਨਹੀਂ ਹੈਗੀ, ਇਹ ਤੇ ਜਿਹੜਾ ਮਿਸ਼ਨ ਸੀ ਉਹਦੇ ਨਾਲ ਮੈਨੂੰ ਦਿੱਤੀ ਹੈ ਵੀ ਚਲੋ ਜੀ ਤੁਹਾਨੂੰ ਪਰਿਵਾਰ ਵੀ ਚਾਹੀਦਾ। ਤੇ ਉਹ ਗੁਰੂ ਸਾਹਿਬ ਨੇ ਸਭ ਕੁਝ ਕਰਵਾਇਆ ਹੈ ਔਰ ਕੋਈ ਦਿੱਕਤ ਨਹੀਂ। ਦਿੱਕਤ ਅਗਰ ਸੋਚਾਂਗੇ ਤੇ ਦਿੱਕਤ ਹੁੰਦੀ ਨਹੀਂ, ਦਿੱਕਤ ਇੱਕ ਸੋਚ ਹੈ। ਜਿਹੜੇ ਤੱਤੀਆਂ ਤਵੀਆਂ ਤੇ ਬਹਿ ਗਏ, ਬੰਦ ਬੰਦ ਕਟਾਉਣ ਵਾਲਿਆਂ ਦੀ ਔਲਾਦ ਹੋਵੇ ਤੇ ਕਹੇ ਜੀ ਮੈਨੂੰ ਕੰਮ ਨਹੀਂ ਮਿਲਦਾ, ਤੇ ਕੰਮ ਕਰਨਾ ਕੀ ਹੈ? ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ ਦੀ ਨੈਸ਼ਨੈਲਿਟੀ ਛੱਡ ਕੇ ਆ ਦੂਸਰੀਆਂ ਨੈਸ਼ਨੈਲਿਟੀਆਂ ਤੇ ਬਿਲਕੁਲ ਜ਼ੀਰੋ ਨੇ, ਇਹਨਾਂ ਦੀ ਕੋਈ ਹੈ ਹੀ ਨਹੀਂ। ਹੁਣ ਮੇਰੇ ਕੋਲ ਦੋ ਨੈਸ਼ਨੈਲਿਟੀਆਂ ਨੇ, ਇੱਕ ਗੁਰੂ ਸਾਹਿਬ ਦੀ ਨੈਸ਼ਨੈਲਿਟੀ ਹੈ, ਇੱਕ ਪੇਰੂ ਦੀ ਨੈਸ਼ਨੈਲਿਟੀ ਹੈ। ਤੇ ਹੋਰ ਮਹਾਰਾਜ ਕੀ ਦੇਗਾ?
ਪਰ ਇਹਦੇ ਵਿੱਚ ਤੁਸੀਂ ਬਰਾਊਸ਼ਰਸ ਜਿਹੜੇ ਬਣਾ ਕੇ ਕਦੇ ਏਅਰਪੋਰਟ ਤੇ, ਕਦੇ ਪਬਲਿਕ ਥਾਵਾਂ ਦੇ ਉੱਤੇ ਜਿੱਥੇ ਕੋਈ ਮੇਲਾ ਜਾਂ ਕੋਈ ਵੱਡਾ ਇਕੱਠ ਹੁੰਦਾ ਹੈ, ਉੱਥੇ ਤੁਸੀਂ ਪਹੁੰਚਦੇ ਹੋ, ਉੱਥੇ ਕਿੰਨਾ ਕੁ ਲੋਕ ਤੁਹਾਨੂੰ ਪਿਆਰ ਨਾਲ ਬਹਿ ਕੇ ਸੁਣਦੇ ਆ ਕਿ ਇਹ ਸ਼ਖਸ ਹੈ ਕੌਣ, ਕਿਹੜੇ ਧਰਮ ਨੂੰ ਬਿਲੋਂਗ ਕਰਦਾ ਹੈ, ਸਵਾਲ ਪੁੱਛਦੇ ਆ ਬਹੁਤ ਜ਼ਿਆਦਾ?
ਹਾਂਜੀ, ਦੇਖੋ, ਅਸੀਂ ਸਾਡੇ ਕੋਲ ਨਾ ਜਿਹੜੇ ਬੰਦਿਆਂ ਨੂੰ ਫੜਦੇ ਨੇ ਇਮੀਗ੍ਰੇਸ਼ਨ ਵਿੱਚ, ਸਾਡੇ ਕੋਲ ਕੰਟਰੈਕਟ ਹੈ ਇਮੀਗ੍ਰੇਸ਼ਨ ਦਾ ਤੇ ਪੰਜਾਬੀ ਤੋਂ ਸਪੈਨਿਸ਼ ਜਿਹੜੇ ਆ ਕ੍ਰਾਸ ਕਰਦੇ, ਉਹਨਾਂ ਨੂੰ ਡਿਪੋਰਟ ਕਰਦੇ ਨੇ ਪੇਰੂ 'ਚ, ਤੇ ਉਹ ਫਿਰ ਸਾਨੂੰ ਸਾਡਾ ਕੰਟਰੈਕਟ ਹੈ ਇਮੀਗ੍ਰੇਸ਼ਨ ਦਾ, ਸਾਨੂੰ ਉੱਥੇ ਬੁਲਾਉਂਦੇ ਨੇ ਕਿ ਤੁਸੀਂ ਇਹਨੂੰ ਪੰਜਾਬੀ ਤੋਂ ਸਪੈਨਿਸ਼ 'ਚ ਸਾਨੂੰ ਲਿਖ ਕੇ ਟ੍ਰਾਂਸਲੇਟ ਕਰੇ, ਉਹਨਾਂ ਦਾ ਇੰਟਰਵਿਊ ਜਿਹੜਾ ਹੁੰਦਾ ਹੈ। ਤੇ ਅਸੀਂ ਜਾਣ ਤੋਂ ਪਹਿਲਾਂ ਅਸੀਂ ਉੱਥੇ ਲੰਗਰ ਲਾਤਾ, ਬਰੋਸ਼ਰ ਵੰਡ ਤੇ ਇਮੀਗ੍ਰੇਸ਼ਨ ਦੇ ਅੰਦਰ ਉਹਨਾਂ ਨੂੰ ਦੱਸਿਆ, ਕਿਉਂਕਿ ਉੱਥੇ ਗਾਤਰਾ ਤੇ ਨਹੀਂ ਨਾ ਅਸੀਂ ਲਾਣਾ, ਤੇ ਉਹਨਾਂ ਨੂੰ ਦੱਸਿਆ ਗਿਆ ਤੇ ਉਹ ਕਹਿੰਦੇ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਆਓ ਦੱਸੋ। ਉਹ ਪੁਲਿਸ ਇਹ ਕਹਿੰਦੀ ਹੈ ਤੇ ਅਸੀਂ ਪਿਸਟਲ ਪਾਈ ਹੈ, ਤੁਸੀਂ ਗਾਤਰਾ ਪਾਇਆ, ਸਾਨੂੰ ਕੋਈ ਇਤਰਾਜ਼ ਨਹੀਂ ਤੁਹਾਡਾ, ਐਡਾ ਵੱਡਾ ਤੁਸੀਂ ਵਾਰੀ ਰਹਿ ਗਏ ਹੋ। ਅਸੀਂ ਗੱਲ ਇਹ ਕੀ ਹੈ ਕਿ ਸਾਨੂੰ ਅਸੀਂ ਦੱਸ ਹੀ ਨਹੀਂ ਸਕੇ ਅਸੀਂ ਹੈ ਕੌਣ, ਪ੍ਰੋਬਲਮ ਇੱਥੇ ਹੈ, ਅਸੀਂ ਦੱਸਿਆ ਹੀ ਨਹੀਂ। ਅਸੀਂ ਬਸ ਕਹਿੰਦੇ ਆ ਜੀ ਉਹ ਹੈ ਤੇ ਸਾਨੂੰ ਲੋੜ ਹੈ। ਉਹ ਸਾਨੂੰ ਮਾੜੀ ਮੋਟੀ ਦਿੱਕਤ ਉਹਨੂੰ ਪੁੱਛਿਆ ਵੀ ਇਹ, ਅਸੀਂ ਉਹਨੂੰ ਦੱਸਤਾ, ਬਰੋਸ਼ਰ ਸਾਡੇ ਕੋਲ ਹੁੰਦੇ ਆ। ਹੁਣ ਦੇਖੋ, ਜਿੱਥੇ 15 ਵੀ ਸੈਟਰਡੇ ਸੰਡੇ ਨੂੰ ਅਸੀਂ ਸਮੁੰਦਰ ਦੇ ਕਿਨਾਰੇ ਜਿੱਥੇ ਵੀ ਲੋਕ ਇਕੱਠੇ ਹੁੰਦੇ ਉਹਨਾਂ ਦੇ ਕੋਲ ਚਲੇ ਜਾਈਦਾ। ਉਹ ਸਾਨੂੰ ਬਿਨ ਲਾਦਨ ਜਾਂ ਹੋਰ ਕਹਿੰਦੇ ਸੀ ਪਹਿਲਾਂ, ਹੁਣ ਤਾਂ ਸਿਟੀ 'ਚ ਨਹੀਂ ਕਹਿੰਦੇ। ਤੇ ਅਸੀਂ ਉਹਨਾਂ ਕੋਲ ਜਾ ਕੇ ਅਸੀਂ ਕਹਿੰਦੇ ਆ ਵੀ ਮੈਂ ਕੌਣ ਆ, ਦੱਸੋ ਮੈਨੂੰ। ਮੈਂ ਸਵਾਲ ਪੁੱਛਦਾ ਯੰਗ ਨੂੰ, ਉਹ ਫਿਰ ਕਈਆਂ ਨੂੰ ਕੁਝ ਨਹੀਂ ਪਤਾ ਹੁੰਦਾ। ਫਿਰ ਮੈਂ ਉਹਨਾਂ ਨੂੰ ਬਰੋਸ਼ਰ ਦੇਣਾ ਸਾਰੇ, ਜਦੋਂ 10 ਬੱਚੇ ਆ ਗਏ ਤੇ ਉਹਨੂੰ ਬਰੋਸ਼ਰ ਦੇਣਾ ਸਪੈਨਿਸ਼ 'ਚ, ਉਹ ਹੀ ਸਿੱਖੇ ਦਾ ਬਰੋਸ਼ਰ। ਮੈਂ ਹਰ ਬੱਚੇ ਨੂੰ ਕਹਿਣਾ ਤੂੰ ਇਹਨੂੰ ਪੰਜ ਪੰਜ ਵਾਰਾਂ ਪੜ੍ਹ। ਉਹ ਜਦੋਂ ਹਰ ਬੱਚਾ ਇੱਕ ਬੰਦਾ ਪੜ੍ਹ ਰਿਹਾ ਔਰ ਦੂਸਰੇ ਬੱਚੇ ਸੁਣ ਰਹੇ ਆ, ਦਾ ਮਤਲਬ 50 ਵਾਰੀ ਉਹਨਾਂ ਸੁਣ ਲਿਆ, ਉਹਨਾਂ ਦੇ ਦਿਮਾਗ ਤੇ ਵੈਸੇ ਹੀ ਬੈਠ ਜਾਂਦਾ ਕੌਣ ਨੇ। ਇਸ ਤਰ੍ਹਾਂ ਪ੍ਰਚਾਰ ਹੋ ਰਿਹਾ। ਉਹ ਫਿਰ ਬਰੋਸ਼ਰ ਨੂੰ ਦੇਣੇ ਆ, ਉਹ ਬਰੋਸ਼ਰ ਉਹ ਘਰ ਲੈ ਕੇ ਜਾਂਦਾ, ਆਪਣੀ ਮੰਮੀ ਨੂੰ ਦੱਸਦਾ, ਫੋਟੋ ਖਿਚਾਉਂਦਾ ਸਾਡੇ ਨਾਲ। ਉਹ ਕਹਿੰਦਾ ਵੀ ਉਹ ਸਾਨੂੰ ਇੱਕ ਬੰਦਾ ਮਿਲਿਆ, ਉਹ ਤੇ ਸਿੱਖ ਨੇ, ਉਹ ਮੁਸਲਮਾਨ ਨਹੀਂ ਹੈਗੇ, ਉਹ ਤਾਂ ਹਿੰਦੂ ਵੀ ਨਹੀਂ ਹੈਗਾ। ਤੇ ਇਸ ਤਰ੍ਹਾਂ ਪ੍ਰਚਾਰ ਹੋ ਰਿਹਾ। ਫਿਰ ਉਹ ਬੰਦਿਆਂ ਨਾਲ ਸਾਡੇ ਕੰਟੈਕਟ ਹੁੰਦੇ ਨੇ, ਫਿਰ ਅਸੀਂ ਟੂਰਿਜ਼ਮ ਦੀਆਂ ਕਲਾਸਾਂ ਦਿੰਦੇ ਹਾਂ ਤੇ ਜਿਹੜੇ ਬੱਚੇ ਟੂਰ ਇੰਡਸਟਰੀ ਬਣਦੇ ਨੇ, ਹਸਪਤਾਲਾਂ ਚਲੇ ਜਾਂਦੇ ਆ ਜਿੱਥੇ ਆਪਰੇਸ਼ਨ ਹੋ ਰਹੇ ਨੇ ਜਿੱਦਾਂ। ਤੇ ਜਿਹੜੀ ਕਾਫੀ ਐਸੇ ਲੜਕੀਆਂ ਜਿਹੜੀਆਂ ਹੈਗੀਆਂ ਨਾ, ਉਹ ਕੁਆਰੀਆਂ ਬੱਚੀਆਂ ਨੂੰ ਬੱਚੇ ਹੋ ਜਾਂਦੇ ਨੇ, ਤੇ ਸਾਡਾ ਉਹਨੂੰ ਕ੍ਰਿਟਿਸਾਈਜ਼ ਨਹੀਂ ਕਰਨਾ, ਅਸੀਂ ਉਹਨਾਂ ਦੀ ਕੀ ਨੀਡ ਪੂਰੀ ਕਰ ਸਕਦੇ ਹਾਂ, ਤੁਸੀਂ ਕੀ ਕਰ ਰਹੇ ਹੋ। ਅਸੀਂ ਉਹਨੂੰ ਕ੍ਰਿਟਿਸਾਈਜ਼ ਨਹੀਂ ਕਰਨਾ ਕਿ ਉਹ ਬੱਚਾ ਹੋ ਗਿਆ ਜੀ, ਤੁਸੀਂ ਇਹ ਕਰਨਾ ਸੀ, ਉਹ ਕਰਨਾ ਸੀ, ਨਹੀਂ। ਤੇ ਉਹ ਵੀ ਸਾਡੀ ਜਨਤਾ ਸਾਡੇ ਨਾਲ ਆ ਜਾਂਦੀ ਹੈ ਕਿ ਦੇਖੋ ਜੀ, ਅਸੀਂ ਫ੍ਰੀ ਕਲਾਸਿਸ ਪੜ੍ਹਾਉਂਦੇ ਆ ਇੰਗਲਿਸ਼ ਦੀ, ਕਿਉਂਕਿ ਇੱਥੇ ਬੰਦੇ ਇੰਗਲਿਸ਼ ਨਹੀਂ ਬੋਲਦੇ, ਉਹਨਾਂ ਬੱਚਿਆਂ ਨੂੰ ਪੜ੍ਹਾਉਂਦੇ ਆ। ਮਕਸਦ ਸਾਡਾ ਹੈਗਾ ਕਿ ਅਸੀਂ ਐਂਟਰ ਹੁੰਦੇ ਆ, ਇੱਕ ਸਿੱਖ ਦਾ ਕਿਰਦਾਰ ਹੋਣਾ ਚਾਹੀਦਾ kuldip singh ਤੇ ਜਦੋਂ ਇਸ ਸੰਸਾਰ ਤੋਂ ਜਾਵਾਂਗੇ ਤੇ ਕਹਿਣਗੇ ਕਿ ਦਾੜ੍ਹੀ ਵਾਲਾ ਆਇਆ ਸੀ, ਗੁਰੂ ਦਾ ਲਾਲ ਤੇ ਕੁਝ ਕਰਕੇ ਚੱਲਿਆ, ਜਦੋਂ ਡੈੱਡ ਬਾਡੀ ਸਾਡੀ ਜਾ ਰਹੀ ਹੋਏਗੀ।
ਜੀ। ਪਰ ਇਹਦੇ ਵਿੱਚ ਹਾਂ ਹਾਂ,
ਇਹ ਮਿਸ਼ਨ ਹੈ, ਇਹ ਸਾਡੀ ਹੈ।
ਕਿਉਂਕਿ ਮੈਂ ਤੁਹਾਡੀਆਂ ਵੀਡੀਓ, ਤੁਹਾਡੇ ਲਿੰਕ ਬੜੇ ਲੰਮੇ ਸਮੇਂ ਤੋਂ ਨੇੜੇ ਤੋਂ ਦੇਖਦਾ ਆ ਰਿਹਾ। ਤੇ ਹੁਣ ਥੋੜ੍ਹਾ ਜਿਹਾ ਇਹ ਦੱਸੋ ਕਿ ਪੂਰੇ ਲੈਟਿਨ ਅਮਰੀਕਾ ਦੇ ਵਿੱਚ, ਉਧਰਲੇ ਪਾਸੇ ਕਾਫੀ ਮੁਲਕ ਨੇ ਜਿਹੜੇ ਸਪੈਨਿਸ਼ ਬੋਲਦੇ ਆ, ਕੋਈ ਗੁਰਦੁਆਰਾ ਵੀ ਹੈ ਉਹਨਾਂ ਇਲਾਕਿਆਂ ਦੇ ਵਿੱਚ ਕਿਤੇ?
ਨਹੀਂ ਜੀ, ਗੁਰਦੁਆਰਾ ਅਰਜਨਟੀਨਾ 'ਚ ਹੈ, ਬੋਲੀਵੀਆ 'ਚ ਵੀ ਗੁਰਦੁਆਰਾ ਸਾਹਿਬ ਹੈ, ਪਨਾਮਾ 'ਚ ਹੈ। ਔਰ ਮਤਲਬ ਮਕਸਦ ਜਿਹੜਾ ਹੈ ਨਾ ਗੁਰਦੁਆਰਾ, ਸਾਡੇ ਕੋਲ ਇੱਥੇ ਗੁਰਦੁਆਰਾ ਜਗ੍ਹਾ ਨਹੀਂ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਹੁਣ ਗੁਰਦੁਆਰਾ ਬਣਾ। ਸਾਡਾ ਮਕਸਦ ਗੁਰਦੁਆਰਾ ਸਿਰਫ ਲੰਗਰ ਛਕਣ ਦਾ ਨਹੀਂ ਹੈ ਵੀ ਲੰਗਰ ਲੱਗ ਗਿਆ ਤੇ ਕੋਈ, ਸਾਡਾ ਲੋਕਾਂ ਨੂੰ ਪਤਾ ਲੱਗੇ। ਇਸ ਕਰਕੇ ਅਸੀਂ ਲਾਇਬ੍ਰੇਰੀ ਖੋਲ ਰਹੇ ਹਾਂ, ਉੱਥੇ ਹਾਲ ਬਣਾਵਾਂਗੇ, ਲੋਕਾਂ ਨੂੰ ਇਨਵਾਈਟ ਕਰਾਂਗੇ, ਵੱਡਿਆਂ ਨੂੰ ਵੀ ਇੱਥੇ ਆ ਕੇ ਪੜ੍ਹੋ, ਉਹਨਾਂ ਨੂੰ ਸਲਾਈਡਾਂ ਚਲਾਵਾਂਗੇ ਸਪੈਨਿਸ਼ ਵਿੱਚ, ਸ਼ਬਦ ਵੱਜਣਗੇ। ਹੁਣ ਮੈਂ ਦੇਖਿਆ ਜਿਹੜੇ ਬੰਦੇ ਡਰੱਗ ਖਾਂਦੇ ਨੇ, ਉਹਨਾਂ ਨੂੰ ਅਸੀਂ ਨਾਮ ਜਪਾ ਰਹੇ, ਉਹਨਾਂ ਨੂੰ ਕੈਸਟ ਲਗਾ ਦੇਣੇ ਸੁਖਮਨੀ ਸਾਹਿਬ ਦੇ, ਡਰੱਗ ਛੱਡੀ ਜਾਂਦੇ ਨੇ ਲੋਕੀ। ਆ ਮਾਈਂਡ ਨੂੰ ਕੰਟਰੋਲ ਕਰਨਾ। ਤੇ ਜੇ ਆਪਾਂ ਗੁਰਦੁਆਰਾ ਸਾਹਿਬ ਬਣਾ ਲਈਏ ਤੇ ਉੱਥੇ ਲੰਗਰ ਖਵਾਈ ਜਾਈਏ ਤੇ ਉਸ ਤੋਂ ਬਾਅਦ ਉਹ ਲੰਗਰ ਬੜਾ ਜ਼ਰੂਰੀ ਹੈ ਗੁਰੂ ਸਾਹਿਬ ਦਾ ਕਰਨਾ, ਪਰ ਮੇਨ ਮਕਸਦ ਹੈ ਕਿ ਸਾਡੇ ਇੱਥੇ ਸੰਗਤ ਨਹੀਂ ਹੈ। ਮੈਂ 1.25 ਲੱਖ ਹੀ ਹੈਗਾ, ਅਰਜਨਟੀਨਾ 'ਚ ਵੀ ਗੁਰਦੁਆਰਾ ਹੈਗਾ ਪਰ ਉਹਨਾਂ ਦਾ ਕੋਈ ਪ੍ਰਚਾਰ ਨਹੀਂ ਕਰਦਾ, ਬੋਲੀਵੀਆ 'ਚ ਕੋਈ ਪ੍ਰਚਾਰ ਨਹੀਂ ਕਰਦਾ। ਤੇ ਉਹ ਮੈਨੂੰ ਕਈ ਵਾਰ ਕਹਿੰਦਾ, ਉਹਨਾਂ ਨੂੰ ਮੈਂ ਕਹਿੰਦਾ ਮੈਂ ਬਰੋਸ਼ਰ ਭੇਜਦਾ ਰਹਿੰਦਾ, ਪਰ ਕੋਈ ਬੰਦਾ ਜਾ ਕੇ ਗਲੀਆਂ 'ਚ ਨਹੀਂ ਜਾਂਦਾ ਵੀ ਜਾ ਕੇ ਉਹਨਾਂ ਨੂੰ ਇੱਕ ਤਾਂ ਕੇਸ ਨਹੀਂ ਹੈਗੇ, ਸ਼ਰਮ ਆਉਂਦੀ ਹੈ ਵੀ ਅਸੀਂ ਵੀ ਸਾਨੂੰ ਸ਼ਰਮ ਆਏਗੀ ਕਿ ਅਸੀਂ ਕੇਸ ਰੱਖੇ ਕੋਈ ਨਹੀਂ ਤੇ ਇਹ ਸਾਨੂੰ ਕੇਸਾਂ ਦੀ ਗੱਲ ਕਰਦੇ ਪਏ।
ਜੀ, ਇਹਦੇ ਵਿੱਚ ਥੋੜਾ ਜਿਹਾ ਮੈਂ ਇੱਕ ਤੁਹਾਡੇ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਬੜੇ ਸੀਨੀਅਰ ਵਕੀਲ ਨੇ ਸਰਦਾਰ ਸੁਖਜਿੰਦਰ ਸਿੰਘ ਗਰੇਵਾਲ, ਮੇਰਾ ਬੜਾ ਹਾਂਜੀ, ਪਰਿਵਾਰਕ ਬੜਾ ਨੇੜਲਾ ਸੰਬੰਧ ਆ ਉਹਨਾਂ ਦਾ, ਮੈਂ ਕਹਾਂ ਤੇ ਮੇਰੇ ਲੀਗਲ ਐਡਵਾਈਜ਼ਰ ਨੇ ਉਹ।
ਹਾਂਜੀ, ਉਹ ਆ ਰਹੇ ਨੇ ਸਾਡੇ ਕੋਲ।
ਅਸਲ ਦੇ ਵਿੱਚ ਉਹਨਾਂ ਨੇ ਇੱਕ ਮੈਨੂੰ ਵੀਡੀਓ ਘੱਲੀ, ਉਹ ਕਹਿੰਦੇ ਵੀ ਮੈਂ ਸਰਦਾਰ ਪ੍ਰਤਾਪ ਸਿੰਘ ਉਹਨਾਂ ਨੂੰ ਮਿਲਣ ਜਾਣਾ ਹੈ ਤੇ ਉੱਥੇ ਜਾ ਕੇ ਲੀਮਾ ਪੀਰੂ ਇਹ ਸਾਰਾ ਕੁਝ ਥੋੜਾ ਜਿਹਾ ਦੇਖਣਾ ਚਾਹਨਾ।
ਹਾਂਜੀ
ਉਹਨਾਂ ਨੇ ਇੱਕ ਵੀਡੀਓ ਘੱਲੀ ਹੈ ਆਪਣੀ ਗੱਲਬਾਤ ਦੇ ਦੌਰਾਨ, ਮੈਂ ਗੱਲਬਾਤ ਵੀ ਤੁਹਾਡਾ ਕਰਦਾ ਰਹਾਂਗਾ। ਥੋੜਾ ਜਿਹਾ ਦੱਸਿਓ ਕੌਣ ਹੈ ਉਹ ਲੜਕੀ, ਕਿੱਥੋਂ ਦੀ ਰਹਿਣ ਵਾਲੀ ਤੇ ਕੀ ਗੱਲਬਾਤ ਹੋ ਰਹੀ ਹੈ ਤੁਹਾਡੀ ਜੀ?
ਹਾਂਜੀ, ਉਹ ਬੀਬੀ ਦਾ ਨਾਂ ਨਰਿੰਦਰ ਕੌਰ ਗਿੱਲ ਹੈ, ਉਹ ਇਕਵਾਡੋਰ 'ਚ ਰਹਿੰਦੀ ਹੈ ਔਰ ਕਾਫੀ ਸਾਲਾਂ ਤੋਂ 15-16 ਸਾਲ ਤੋਂ ਉਹ ਆਪਣਾ ਰੈਸਟੋਰੈਂਟ ਚਲਾ ਰਹੀ ਹੈ, ਤਾਜ ਮਹਿਲ ਰੈਸਟੋਰੈਂਟ ਦਾ ਨਾਂ ਹੈ।
ਜੀ।
ਉਸ ਤੋਂ ਇਲਾਵਾ ਉਹ ਬੜੀ ਉਹਨਾਂ ਨੇ ਗੁਰਦੁਆਰਾ ਸਾਹਿਬ ਵੀ ਬਣਾਇਆ ਹੈ, ਸਿੱਖੀ ਦਾ ਪ੍ਰਚਾਰ ਵੀ ਕਰਦੀ ਹੈ, ਭਾਵੇਂ ਅੰਮ੍ਰਿਤਧਾਰੀ ਨਹੀਂ ਹੈਗੀ, ਪਰ ਉਹ ਲੋਕਲ ਜਿਹੜੇ ਨੇ ਉਹ ਬਾਕੀ ਲੋਕ ਬਹੁਤ ਉਹਨੂੰ ਐਪਰੀਸ਼ੀਏਟ ਕਰਦੇ ਆ। ਬਹੁਤ ਸਾਰੇ ਉਹ ਸਾਡੇ ਕੋਲ ਆਈ ਕਿ ਉਹ ਕਹਿੰਦੀ ਵੀਰ ਜੀ ਤੁਹਾਨੂੰ ਮੈਂ ਮਿਲਣਾ ਹੈ, ਤੇ ਉਹ ਮੇਰੇ ਕੋਲ ਇੱਥੇ ਇੱਕ ਹਫ਼ਤਾ ਰਹਿ ਕੇ ਗਈ ਹੈ ਔਰ ਅਸੀਂ ਉਹਨਾਂ ਨੂੰ ਸੋ ਗੱਲਾਂ ਕੀਤੀਆਂ। ਮੈਂ ਕਿਹਾ ਬੀਬਾ ਭਾਈ ਇਹ ਮੇਰੇ ਕੋਲ ਲਫ਼ਜ਼ ਨਹੀਂ ਕੁੜੀਏ, ਤੇ ਤੂੰ ਤਾਂ ਬਹੁਤ ਵੱਡਾ ਕੰਮ ਕਰ ਰਹੀ ਹੈ। ਔਰ ਬਹੁਤ ਸਾਰੇ ਬੰਦੇ ਜਿਹੜੇ ਉਹਨਾਂ ਨੇ ਮੁੰਡਿਆਂ ਨੂੰ ਫਸਿਆਂ ਨੂੰ ਮਾਫੀਆ ਗਰੁੱਪ ਦੇ ਵਿੱਚੋਂ ਪਕੜ ਕੇ ਲਿਆਣਾ, ਉਹਨਾਂ ਨੂੰ ਟਿਕਟਾਂ ਦੇਣੀਆਂ, ਮੈਂ ਲਫ਼ਜ਼ਾਂ ਨਾਲ ਉਸ ਬੀਬੀ ਬਾਰੇ ਬਿਆਨ ਨਹੀਂ ਕਰ ਸਕਦਾ, ਉਹ ਕੋਈ ਰੱਬੀ ਰੂਹ ਹੈ। ਫਿਰ ਉਹ ਗੁਰੂ ਸਾਹਿਬ ਨਾਲ ਪੂਰੀ ਜੁੜੀ ਹੋਈ ਹੈ, ਗੁਰਦੁਆਰਾ ਸਾਹਿਬ ਵੀ ਉੱਥੇ ਉਹਨੇ ਪ੍ਰਚਾਰ ਵੀ ਕਰਦੀ ਹੈ ਤੇ ਅਸੀਂ ਉਹਨੂੰ ਲਿਟਰੇਚਰ ਭੇਜ ਰਹੇ ਹਾਂ। ਹੁਣ ਸ਼ਾਇਦ ਮੈਂ ਨੈਕਸਟ ਵੀਕ ਜਾਵਾਂਗਾ, ਅਸੀਂ ਉੱਥੇ ਇੱਕ ਛੋਟੀ ਜਿਹੀ ਲਾਇਬ੍ਰੇਰੀ ਵੀ ਖੋਲਾਂਗੇ ਇਕਵਾਡੋਰ ਦੇ ਵਿੱਚ ਵੀ। ਤੇ ਇਹੋ ਜਿਹੇ ਬੰਦੇ ਜਿਹੜੇ ਹੁੰਦੇ ਨੇ ਉਹਨਾਂ ਨੂੰ ਇੰਸਪਾਇਰ ਕਰਨ ਦੀ ਜ਼ਰੂਰਤ ਹੈ, ਜਿਹੜੀ ਇਕੱਲੀ ਹੋ ਕੇ ਦੇਖੋ ਕੱਲੀ ਹੋ ਕੇ ਕਰਨਾ। ਤੇ ਅਸੀਂ ਕਿਹਾ ਕੁੜੀਏ ਹੁਣ ਤੂੰ ਕੱਲੀ ਨਹੀਂ ਹੈਗੀ, ਆਪਾਂ ਕੰਧ ਹੀ ਟੱਪਣੀ ਹੈ, ਪੇਰੂ ਤੋਂ ਕੋਈ ਦੂਰ ਨਹੀਂ ਹੈਗਾ, ਤੇ ਤੂੰ ਸਾਡੇ ਲਈ ਕੋਈ ਦੱਸੀ। ਉਹ ਬੜੀ ਅੱਛਾ। ਫਿਰ ਇੱਕ ਉਹਨੇ ਗੱਲ ਹੋਰ ਕੀਤੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ
ਜੀ।
ਜਦੋਂ ਮੈਂ ਏਅਰਪੋਰਟ ਤੇ ਉਹਨੂੰ ਛੱਡਣ ਗਿਆ ਤੇ ਉਹਦੀਆਂ ਅੱਖਾਂ 'ਚ ਆਂਸੂ ਸੀ ਔਰ ਉਹ ਮੈਨੂੰ ਇਹ ਕੀ ਕਹਿੰਦੀ ਹੈ, ਕਹਿੰਦੀ ਵੀਰ ਜੀ ਮੈਂ ਆਪਣੇ ਪੇਕਿਆਂ ਤੋਂ ਸਹੁਰੇ ਚੱਲੀ ਹਾਂ।
ਵਾਹ
ਤੁਸੀਂ ਦੇਖੋ ਕਿੱਡੇ ਕਿਹੜੀ ਕਿਹੜੀਆਂ ਰੂਹਾਂ ਬਣਾ ਰਹੇ ਆ ਗੁਰੂ ਸਾਹਿਬ ਮਿਲਾ ਰਹੇ ਨੇ। ਉਹ ਮੈਨੂੰ ਵੀ ਕਿਹਾ, ਮੈਂ ਕੁੜੀਏ ਤੂੰ ਜੋ ਕੁਝ ਵੀ ਅਸੀਂ, ਤੂੰ ਹੁਣ ਕੱਲੀ ਨਹੀਂ ਹੈਗੀ, ਸਾਰੀ ਸਿੱਖ ਕੌਮ ਤੇਰੇ ਦੇ ਨਾਲ ਖੜੀ ਹੋਈ ਹੈ, ਤੂੰ ਜੋ ਸਾਡਾ ਹੁਕਮ ਲਾਏਗੀ, ਤੂੰ ਹੁਣ ਪੇਕੇ ਤੇ ਸਾਨੂੰ ਕਹਿਤੇ ਨੇ ਤੇ ਪੂਰੀ ਕੌਮ ਤੇਰੇ ਨਾਲ ਖੜੀ ਹੋਈ ਹੈ, ਜੋ ਕੁਝ ਵੀ ਹੋਏਗਾ ਅਸੀਂ ਤੇਰੇ ਨਾਲ ਖੜੇ ਆ। ਬਾਕੀ ਇੰਨਾ ਈਜ਼ੀ ਨਹੀਂ ਹੈਗਾ, ਇੱਕ ਕੱਲੀ ਨੇ ਕਰਨਾ, ਤੇ ਜਿਨ੍ਹਾਂ ਤੇ ਮਹਾਰਾਜ ਦੀ ਬਖਸ਼ਿਸ਼ ਹੁੰਦੀ ਹੈ ਉਹ ਮਹਾਰਾਜ ਆਪ ਹੀ ਕੰਮ ਕਰਾ ਦਿੰਦੇ ਨੇ।
ਜੀ। ਇਹਦੇ ਵਿੱਚ ਮੈਂ ਜਿਨ੍ਹਾਂ ਦਾ ਜ਼ਿਕਰ ਕੀਤਾ, ਬਹੁਤ ਚੜ੍ਹਦੀਆਂ ਕਲਾਂ ਵਾਲੀ ਰੂਹ ਹੈ। ਐਡਵੋਕੇਟ ਸੁਖਜਿੰਦਰ ਸਿੰਘ ਗਰੇਵਾਲ ਭਾਵੇਂ ਰਿਟਾਇਰ ਹੋ ਗਏ ਨੇ, ਪਰ ਭਿੱਜੀ ਹੋਈ ਰੂਹ ਹੈ, ਖੋਜੀ ਰੂਹ ਹੈ। ਉਹ ਖੋਜਦੇ ਰਹਿੰਦੇ ਆ ਕੁਝ ਨਾ ਕੁਝ ਨਵਾਂ। ਉਹ ਕਿਉਂਕਿ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਦਾ ਚਾਰੇ ਪਾਸੇ ਦੁਨੀਆ ਨੂੰ ਘੁੰਮਣਾ ਉਹਨਾਂ ਦਾ ਇੱਕ ਏਮ ਹੈ, ਟਾਰਗੇਟ ਹੈ, ਉਹ ਜਾਂਦੇ ਆ। ਥੋੜ੍ਹਾ ਜਿਹਾ ਦੱਸਿਓ ਕਿ ਇਸ ਤਰ੍ਹਾਂ ਜੇ ਕਿਸੇ ਨੇ ਲੀਮਾ, ਪੀਰੋ, ਉਧਰਲੇ ਪਾਸੇ ਲੈਟਿਨ ਅਮਰੀਕਾ ਵਾਲੇ ਪਾਸੇ ਆਉਣਾ ਹੋਵੇ, ਤੁਸੀਂ ਕੋਈ ਉਹਦੇ ਵਾਸਤੇ ਮਦਦ ਕਰ ਸਕਦੇ ਹੋ? ਸਾਰਾ ਟੂਰ ਪ੍ਰੋਗਰਾਮ ਬਣਾ ਕੇ ਦੇ ਸਕਦੇ ਹੋ ਜਾਂ ਇਸ ਤਰ੍ਹਾਂ ਕੋਈ ਪਲਾਨ ਹੈ?
ਨਹੀਂ, ਇਸ ਟਾਈਮ ਮੈਂ ਆਫਿਸ 'ਚ ਹੈਗਾ ਜੀ, ਸਾਡੇ ਕੋਲ ਬੰਦੇ ਇੱਥੇ, ਸਾਡਾ ਮੇਨ ਕੰਮ ਟੂਰਿਜ਼ਮ ਹੀ ਹੈ, ਅਸੀਂ ਰਿਸੀਵ ਕਰਦੇ ਹਾਂ, ਅਸੀਂ ਹੋਲਸੇਲਰ ਹਾਂ ਮਾਰਕੀਟ 'ਚ।
ਟੂਰਿਜ਼ਮ। ਅੱਛਾ,
ਟੂਰਿਜ਼ਮ ਦੇ ਵਿੱਚ ਅਸੀਂ ਹੋਲਸੇਲਰ ਹਾਂ। ਸਾਡੇ ਇੱਥੋਂ ਜਿਹੜੇ ਗੋਰੇ ਇੰਡੀਆ ਘੁੰਮਣ ਜਾਂਦੇ ਆ ਉਹ ਵੀ ਅਸੀਂ ਅਰੇਂਜਮੈਂਟ ਕਰਦੇ ਹਾਂ। canada, ਅਮਰੀਕਾ, ਕਿਸੇ ਵੀ ਤੁਸੀਂ ਦੱਸੋਗੇ ਕੁਝ ਵੀ ਚਾਹੀਦਾ, ਏਅਰਪੋਰਟ ਦੇ ਉੱਤੇ ਟਰਾਂਸਪੋਰਟ ਵੀ ਨਾਲ ਅਸੀਂ ਟਾਈ ਅਪ ਕੀਤਾ, ਸਾਡੀ ਟਰਾਂਸਪੋਰਟ ਤਾਂ ਨਹੀਂ ਹੈਗੀ, ਅਸੀਂ ਟਾਈ ਅਪ ਕੀਤਾ। ਅਸੀਂ ਜੋ ਵੀ ਬੰਦਾ ਆਉਣਾ ਚਾਹੁੰਦਾ ਅਸੀਂ ਪੂਰਾ ਪ੍ਰੋਗਰਾਮ ਨੂੰ ਦਿਆਂਗੇ, ਏਅਰਪੋਰਟ ਤੇ ਗੁਲਦਸਤਾ ਫੁੱਲਾਂ ਦਾ ਲੈ ਕੇ ਖੜੇ ਹੋਵਾਂਗੇ।
ਓਕੇ। ਪਰ ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਦੱਸੋ, ਸਰਕਾਰਾਂ ਵੱਲੋਂ ਸਿਟੀਜ਼ਨ ਤੁਹਾਡੀ ਪੇਰੂ ਦੀ ਵੀ ਹੈ, ਤੁਸੀਂ ਜ਼ਿਕਰ ਕੀਤਾ, ਕੋਈ ਮੁਸ਼ਕਲ ਤਾਂ ਨਹੀਂ ਆਈ ਥੋੜ੍ਹਾ ਬਹੁਤ ਜਦੋਂ ਓਥ ਲੈਣ ਲੱਗਿਆ ਜਾਂ ਹੋਰ ਕੁਝ ਕਰਨ ਲੱਗਿਆ? ਬਹੁਤੇ ਵਾਰੀ ਕਈ ਵਾਰੀ ਮੁਸ਼ਕਲਾਂ ਆਉਂਦੀਆਂ ਨੇ।
ਨਹੀਂ ਜੀ, ਸਾਨੂੰ ਕੋਈ ਦਿੱਕਤ ਨਹੀਂ ਆਈ। ਬੇਟੇ ਨੂੰ ਜਦੋਂ ਬੇਟੇ ਦੀ ਨੈਸ਼ਨੈਲਿਟੀ ਮਿਲਣੀ ਸੀ, ਉਹਨੇ ਪਟਕਾ ਛੋਟਾ ਬੱਧਿਆ ਸੀ, ਤੇ ਮੈਂ ਤਾਂ ਉਹਨਾਂ ਨੂੰ ਇਮੀਗ੍ਰੇਸ਼ਨ ਵਾਲਿਆਂ ਨੂੰ, ਸਭ ਤੋਂ ਵੱਡੀ ਗੱਲ ਹੈ ਕਿ ਜੋ ਅਸੀਂ ਐਕਟੀਵਿਟੀ ਕਰ ਰਹੇ ਹਾਂ ਇਸ ਕੰਟਰੀ ਨੂੰ ਜ਼ਰੂਰਤ ਹੈ ਸਾਡੀ।
ਓਕੇ।
ਜਦੋਂ ਤੁਸੀਂ ਜ਼ਰੂਰਤ ਬਣ ਜਾਓਗੇ ਤੇ ਉਹ ਕਹਿੰਦੇ ਆਓ ਜੀ। ਅਸੀਂ ਉਹਨਾਂ ਦੇ ਬੱਚਿਆਂ ਨੂੰ ਫ੍ਰੀ ਪੜ੍ਹ ਰਹੇ, ਜਿਹੜੇ ਡਰੱਗ ਖਾਂਦੇ ਨੇ ਉਹਨਾਂ ਨਾਲ ਜਾ ਕੇ ਗੱਲ ਕਰਦੇ ਹਾਂ, ਬੱਚਿਆਂ ਨੂੰ ਟੂਰਿਜ਼ਮ ਪੜ੍ਹਾ ਰਹੇ ਹਾਂ, ਅਸੀਂ ਫੀਸ ਵੀ ਨਹੀਂ ਲੈਂਦੇ। ਜਿਹੜੇ ਬੰਦੇ ਗਲੀਆਂ 'ਚ ਘੁੰਮਦੇ ਨੇ ਬੱਚੇ ਅਵਾਰਾ, ਉਹਨਾਂ ਨੂੰ ਅਸੀਂ ਪੜ੍ਹਾ ਰਹੇ ਹਾਂ। ਤੇ ਉਹ ਕਹਿੰਦੇ ਤੂੰ ਤਾਂ ਸਾਡੇ ਬੱਚਿਆਂ ਨੂੰ ਪੜ੍ਹਾ ਰਿਹਾ ਤੇ ਤੂੰ ਕੀ ਚਾਹੀਦਾ ਤੈਨੂੰ, ਇਹ ਕਹਿਣ ਲੱਗ ਪਏ ਨੇ। ਇਸੇ ਕਰਕੇ ਮੈਂ ਕਹਿੰਦਾ ਕਿ ਦਸਤਾਰ ਨਾਲ ਤੁਹਾਡਾ ਕਿਰਦਾਰ ਕੀ ਹੈ, ਤੁਸੀਂ ਕੀ ਕਰ ਰਹੇ ਹੋ, ਗੱਲਬਾਤ ਕਰ ਰਹੇ ਹੋ। ਹੁਣ 40 ਸਾਲ ਤੋਂ ਬੰਦਾ ਸਪੈਨਿਸ਼ ਬੋਲਦਾ ਹੋਵੇ, ਸਪੈਨਿਸ਼ ਪੜ੍ਹਾਉਂਦਾ ਵੀ ਹੋਵੇ, ਤੇ ਮੈਂ ਇਹਨਾਂ ਦੀ ਨਾਨੀ ਚਾਚੀ ਸਾਰੀ ਜਾਣਦਾ, ਇਹਨਾਂ ਦੇ ਵਿੱਚ ਰਿਹਾ।
ਤੇ ਫਿਰ ਗੁਰੂ ਦਾ ਥਾਪੜਾ ਹੋਵੇ।
ਜੀ,
ਉਹਨਾਂ ਨੇ ਓਥ ਲਈ ਕੋਈ ਦਿੱਕਤ ਨਹੀਂ, ਉਹਨੇ ਕਿਹਾ ਜੀ ਐ ਕਰੋ। ਹੁਣ ਮੈਂ ਗਾਤਰਾ ਪਾ ਕੇ ਬੈਠਾ, ਏਅਰਪੋਰਟ ਤੇ ਜਾਵਾਂਗਾ ਤੇ ਮੈਨੂੰ ਮੇਰੇ ਕੋਲ, ਮੈਂ ਫਲਾਈਟ 'ਚ ਮੈਨੂੰ ਨਹੀਂ ਪੁੱਛਦੇ, ਮੈਨੂੰ ਕਮਿਸ਼ਨਰ ਪੁਲਿਸ ਨੇ ਸਟੈਂਪ ਲਾ ਕੇ ਦਿੱਤੀ ਹੋਈ ਹੈ ਵੀ ਤੂੰ ਪਾ ਸਕਦਾ ਹੈ। ਠੀਕ ਹੈ, ਉਹਦਾ ਸਰਟਨ ਸਾਈਜ਼ ਹੈਗਾ, ਪਰ ਤੁਸੀਂ ਐਕਸਪਲੇਨ ਕਰੋ, ਤੁਸੀਂ ਤੁਹਾਡਾ ਕਿਰਦਾਰ ਹੋਵੇ ਤੇ ਖਾਲਸਾ ਬਾਣੀ ਤੇ ਬਾਣੇ ਨਾਲ ਜੁੜ ਜੇ ਤੇ ਜਦੋਂ ਲੰਘ ਜੇ ਤੇ ਪ੍ਰਚਾਰ ਤੇ ਆਪੇ ਹੋ ਜਾਂਦਾ।
ਹਾਂਜੀ ਖਾਲਸਾ ਜੀ, ਤੁਸੀਂ ਸਪੈਨਿਸ਼ ਦੀ ਗੱਲਬਾਤ ਕੀਤੀ ਹੈ, ਪਿੱਛੇ ਦੇ ਕੇ ਤੁਸੀਂ ਕਲਾਸਾਂ ਵੀ ਕਿਹਾ ਸੀ ਵੀ ਆਨਲਾਈਨ ਕੋਈ ਵੀ ਵਿਅਕਤੀ ਆ ਮੈਂ ਫ੍ਰੀ ਟ੍ਰੇਨਿੰਗ ਦਿਆਂਗਾ, ਕਿਉਂਕਿ yo gustas mucho español pero habla muy poquito más o menos। ਮੇਰਾ ਖਿਆਲ ਹੈ ਬਹੁਤ ਵਧੀਆ ਗੱਲ ਹੈ ਕਿ
La voy a enseñar, no se preocupe, le voy a enseñar castellano, le voy a mandar dentro de una semana todas las lecciones voy a mandar. Te vas a hablar perfectamente.
Gracias.
Hace mucho tiempo yo estaba pensando, vas a hablar. ਤੁਸੀਂ ਬੋਲੋਗੇ, ਮੈਂ ਤੁਹਾਨੂੰ ਲੈਸਨ ਭੇਜ ਰਿਹਾ ਹੁਣੇ, ਇਹ ਵੀਡੀਓ ਖਤਮ ਹੁੰਦੀ ਹੈ।
ਓਕੇ ਖਾਲਸਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਕਿਉਂਕਿ ਦੁਨੀਆ ਦੇਖ ਰਹੀ ਹੈ, ਪੂਰਾ ਵਰਲਡ ਦੇਖ ਰਿਹਾ ਖਾਲਸਾ ਜੀ ਨੂੰ।
ਮੈਂ ਸਤੰਬਰ ਚ ਆਵਾਂਗਾ ਤੁਹਾਡੇ ਕੋਲ, ਅਸੀਂ ਇੱਥੇ ਆਫਿਸ ਖੋਲ ਰਹੇ ਹਾਂ ਸਰੀ 'ਚ।
ਜੀ, ਆਨਲਾਈਨ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤੇ ਕਿਵੇਂ ਸੰਪਰਕ ਕੀਤਾ ਜਾਵੇ? ਕਿਉਂਕਿ ਤੁਸੀਂ ਕਿਹਾ ਕਿ ਮੈਂ ਬਿਲਕੁਲ ਫ੍ਰੀ ਕਲਾਸਾਂ ਸਪੈਨਿਸ਼ ਦੀਆਂ, ਕੋਈ ਵਿਅਕਤੀ ਮੇਰੇ ਕੋਲ ਆ ਕੇ ਸੰਪਰਕ ਕਰੇ, ਮੈਂ ਫ੍ਰੀ ਕਲਾਸਾਂ ਲਾਵਾਂਗਾ ਔਰ ਤੁਹਾਨੂੰ ਆਨਲਾਈਨ ਸਪੈਨਿਸ਼ ਸਿਖਾਵਾਂਗਾ।
ਹਾਂਜੀ, ਜਿਹੜੀਆਂ ਕਲਾਸਾਂ ਯੰਗ ਬੱਚੇ ਜਿਹੜੇ ਅੰਮ੍ਰਿਤਧਾਰੀ ਨੇ ਉਹਨਾਂ ਨੂੰ ਫ੍ਰੀ ਹੈ।
ਜੀ।
ਜਿਹੜੇ ਬੱਚੇ ਅੰਮ੍ਰਿਤਧਾਰੀ ਨੇ ਔਰ ਬੀਬੀਆਂ ਸਾਡੀਆਂ ਬੱਚੀਆਂ, ਉਹ ਵੀ ਉਹਨਾਂ ਨੂੰ ਫ੍ਰੀ ਦਿੰਦੇ ਆ, ਦੂਸਰੇ ਤੋਂ ਥੋੜੀ ਜਿਹੀ ਫੀਸ ਲੈਂਦੇ ਆ। ਇਹ ਮੇਰਾ ਨੰਬਰ ਤੁਹਾਡੇ ਕੋਲ ਹੈਗਾ, ਇੱਥੇ ਆਨਲਾਈਨ ਅਸੀਂ ਉਹਨੂੰ ਪਹਿਲਾਂ ਅਸੀਂ ਲੈਸਨ ਭੇਜਾਂਗੇ ਤੇ ਉਹ ਅਸੀਂ ਪੜ੍ਹਾਵਾਂਗੇ, ਆਨਲਾਈਨ ਹੀ ਪੜ੍ਹਾਵਾਂਗੇ ਟਾਈਮ ਫਿਕਸ ਕਰਕੇ।
ਅੱਛਾ, ਇਹਦੇ ਵਿੱਚ ਤੁਹਾਡੀ ਵੈਬਸਾਈਟ ਵੀ ਕੋਈ ਬਣਾਈ ਹੈ ਤੁਸੀਂ?
ਹਾਂਜੀ।
ਵੈਬਸਾਈਟ, ਕੋਈ ਵੈਬਸਾਈਟ ਹੈ ਤੁਹਾਡੀ?
ਨਹੀਂ, ਵੈਬਸਾਈਟ ਦੀ ਬਣਾਈ ਅਜੇ ਤੋਂ ਜ਼ਰੂਰਤ ਨਹੀਂ, ਅਸੀਂ ਤੁਹਾਨੂੰ ਬਿਲਕੁਲ ਡਾਇਰੈਕਟ ਅਸੀਂ ਵੈਬਸਾਈਟ ਦੇ ਉੱਤੇ ਨਾ ਬਹੁਤ ਸਾਰੀ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਉਹਨਾਂ ਸਰਟਨ ਲੋਕਾਂ ਨਾਲ ਜਿਹੜੇ ਇੰਟਰਸਟਿਡ ਨੇ ਉਹਨਾਂ ਨਾਲ ਹੀ ਕਰਦੇ ਹਾਂ। ਬਾਕੀ ਇੱਥੇ ਜਿਹੜੀਆਂ ਛੋਟੀਆਂ ਏਜੰਸੀਆਂ ਨਾਲ ਅਸੀਂ ਕੰਮ ਕਰ ਰਹੇ ਹਾਂ ਤੇ ਉਹ ਉਹਨਾਂ ਦੇ ਵੈਬਸਾਈਟ ਨੇ, ਅਸੀਂ ਤੇ ਹੋਲਸੇਲਰ ਹੈ। ਸਾਨੂੰ ਕਹਿੰਦੇ 20 ਬੰਦੇ ਆ ਰਹੇ ਆ ਜੀ, ਅਸੀਂ ਅਰੇਂਜਮੈਂਟ ਕਰ ਦਿਓ ਇੰਡੀਆ 'ਚ, ਅਸੀਂ ਕਰ ਦਿੰਦੇ ਹਾਂ। ਇੱਥੇ ਜਦੋਂ ਆਉਂਦੇ, ਮੰਨ ਲਓ ਤੁਸੀਂ ਕਹਿੰਦੇ ਜੀ 100 ਬੰਦਾ canada ਤੋਂ ਆ ਰਿਹਾ ਹੈ, ਤੇ ਅੱਗੇ ਅਸੀਂ ਪਾਸ ਔਨ ਕਰ ਦਿੰਦੇ ਹਾਂ, ਸਾਰੀ ਕੋਸਟਿੰਗ ਵਗੈਰਾ ਕਰਦੇ ਹਾਂ ਇਸ ਤਰ੍ਹਾਂ।
ਓਕੇ, ਹੋਰ ਵਰਲਡ ਵਾਈਡ
ਹਾਂਜੀ, ਵੈਬਸਾਈਟ ਦੀ ਅਸੀਂ ਚਾਹੁੰਦੇ ਹਾਂ ਕਿ
ਖਾਲਸੇ ਦੀ ਚੜ੍ਹਦੀ ਕਲਾ ਦੇ ਲਈ, ਕਿਉਂਕਿ ਸਿੱਖੀਜ਼ਮ ਦਾ ਪ੍ਰਚਾਰ ਨਾਲ ਕਰ ਰਹੇ ਹੋ ਸੀ, ਉਹਦੇ ਲਈ ਜਾਂਦੇ ਜਾਂਦੇ ਪੂਰਾ 1.5 ਮਿੰਟ ਹੈ, ਕੀ ਸੁਨੇਹਾ ਹੈ ਜੀ?
ਹਾਂਜੀ। ਅਸੀਂ ਇਹ ਚਾਹੁੰਦੇ ਹਾਂ ਜੀ ਅਸੀਂ ਲਾਇਬ੍ਰੇਰੀ, ਹੁਣ ਸਾਨੂੰ ਪਹਿਲਾਂ ਕਈ ਵਾਰ ਫੰਡ ਦੀ ਜ਼ਰੂਰਤ ਹੁੰਦੀ ਹੈ, ਕੋਈ ਸਾਡੇ ਨਾਲ ਸਹਿਯੋਗ ਦਿਓ ਕਿ ਸਾਨੂੰ ਕੁਝ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਨਾ ਅਸੀਂ ਇਹਨਾਂ ਨੂੰ ਪ੍ਰੋਜੈਕਟ ਬਣਾ ਕੇ ਦਿੱਤਾ ਹੈ। ਇੱਥੇ ਆਕਸ਼ਨ ਹੋ ਰਹੀ ਹੈ, ਇੱਥੇ ਆਕਸ਼ਨ ਹੋ ਰਹੀ ਹੈ ਪੁਰਾਣੇ ਘਰਾਂ ਦੀ, ਬੜੇ ਬੜੇ ਵੱਡੇ ਘਰ ਨੇ ਤੇ ਉਹਦੇ ਵਿੱਚ ਆਕਸ਼ਨ ਵਿੱਚ ਸਾਡਾ ਪ੍ਰੋਜੈਕਟ ਚੱਲਿਆ ਜਿਹੜਾ 1 ਮਿਲੀਅਨ ਦਾ ਘਰ ਹੈ ਵੱਡਾ, ਉਹ ਸਾਨੂੰ ਬਹੁਤ ਰੀਜ਼ਨੇਬਲ ਫੰਡਸ ਦੇ ਕੇ ਤੇ ਉਹ ਸਾਨੂੰ ਮਿਲ ਸਕਦਾ ਹੈ। ਤੇ ਇਹਦੇ ਵਿੱਚ ਸਾਨੂੰ ਸਹਿਯੋਗ ਦਿਓ ਇਕਨੋਮਿਕਲੀ, ਤੇ ਅਸੀਂ ਅਗਰ ਉੱਥੇ ਸਾਨੂੰ ਮਿਲ ਜਾਵੇ ਤਾਂ ਸਾਡੇ ਕੋਲ ਸਪੇਸ ਹੋ ਜਾਏਗੀ। ਹੁਣ ਸਾਡੇ ਕੋਲ ਸਪੇਸ ਨਹੀਂ ਹੈ ਤੇ ਇਸ ਕਰਕੇ ਥੋੜ੍ਹੀਆਂ ਬਹੁਤ ਦਿੱਕਤਾਂ ਮਾੜੀਆਂ ਮੋਟੀਆਂ ਆਉਂਦੀਆਂ। ਤੇ ਮੇਰੀ ਸਾਰੀ ਸੰਗਤ ਅੱਗੇ ਅਪੀਲ ਹੈ ਕਿ ਸਾਨੂੰ ਥੋੜ੍ਹਾ ਜਿਹਾ ਇਕਨੋਮਿਕਲੀ ਦਿਓ, ਹੈਲਪ ਕਰੋ। ਔਰ ਬਾਕੀ ਹੁਣ ਆਕਸ਼ਨ ਹੋ ਰਹੀ ਹੈ, ਅਸੀਂ ਉਹਦੀ ਆਕਸ਼ਨ ਦੀ ਫੀਸ ਵੀ ਭਰਨੀ ਹੈ, ਔਰ ਸਾਡੇ ਨਾਲ ਥੋੜ੍ਹਾ ਜਿਹਾ ਸਾਨੂੰ ਸਹਿਯੋਗ ਦਿਓ ਤੇ ਅਸੀਂ ਇੱਥੇ ਬਹੁਤ ਸਾਰਾ ਆਪਣੀ ਸਿੱਖ ਜਨਰੇਸ਼ਨ ਜਿਹੜੀ ਹੈਗੀ ਆ ਉਹਨਾਂ ਨੂੰ ਵੀ ਹੈਲਪ ਕਰ ਸਕਦੇ ਹਾਂ, ਸਪੈਨਿਸ਼ ਲੈਂਗੁਏਜ ਪੜ੍ਹਾ ਕੇ ਉਹਨਾਂ ਨੂੰ ਟੂਰਿਜ਼ਮ ਇੰਡਸਟਰੀ 'ਚ ਹੋਰ ਵੀ ਜਿਹੜਾ ਇੰਪੋਰਟ ਐਕਸਪੋਰਟ ਬਹੁਤ ਸਾਰਾ canada ਨੂੰ ਜਾ ਰਿਹਾ, ਇੱਥੋਂ ਫਰੂਟ ਜਾ ਰਿਹਾ, ਉਹਨਾਂ ਬੱਚਿਆਂ ਨੂੰ ਕਰ ਸਕਦੇ ਹਾਂ। ਔਰ ਬਹੁਤ ਸਾਰੀ ਸਾਡੀ ਲੇਬਰ ਇੱਧਰੋਂ ਬੜੀ ਜਾ ਰਹੀ ਹੈ ਪੇਰੂ ਤੋਂ canada ਨੂੰ। ਅਗਰ ਉਹਨਾਂ ਬੱਚਿਆਂ ਨੂੰ ਅਸੀਂ, ਮਤਲਬ ਅਸੀਂ ਕਹਿੰਦੇ ਹਾਂ ਸਾਡੇ ਨਾਲ ਸਹਿਯੋਗ ਦੇ ਕੇ ਆਪਾਂ ਇੱਕ ਟੀਮ ਬਣਾਈਏ ਔਰ ਉਹ ਜਿਹੜੇ ਬੱਚੇ ਇੱਥੇ ਉੱਥੇ ਹੈਗੇ ਨੇ ਉਹਨਾਂ ਨੂੰ ਲੈਂਗੁਏਜ ਸਿਖਾ ਕੇ ਤੇ ਉਹ ਸਾਡੇ ਕੋਲ ਵੀ ਇੱਥੇ ਆ ਸਕਦੇ ਨੇ।
ਜੀ। ਬਹੁਤ ਬਹੁਤ ਧੰਨਵਾਦ ਖਾਲਸਾ ਜੀ ਤੁਹਾਡਾ।
ਤੇ ਇਹ ਮੇਰੀ ਰਿਕੁਐਸਟ ਬੇਨਤੀ ਹੈ ਕਿ ਸਾਡੇ ਨਾਲ ਇਕਨੋਮਿਕਲੀ ਸਾਨੂੰ ਥੋੜੀ ਸਪੋਰਟ ਕਰੋ ਔਰ ਅਸੀਂ ਆਕਸ਼ਨ ਦੇ ਵਿੱਚ ਫੀਸ ਭਰਨੀ ਹੈ ਤੇ ਗੁਰੂ ਸਾਹਿਬ ਸਾਡੀ ਮਿਹਰ ਕਰੇਗਾ, ਸਾਡੇ ਕੋਲ ਜਗ੍ਹਾ ਹੋ ਜਾਏਗੀ।
ਤੁਸੀਂ ਜੀ।
ਬਾਕੀ ਡਾਕੂਮੈਂਟ ਸਾਡੀ ਐਨਜੀਓ ਦੇ ਸਾਰੇ ਡਾਕੂਮੈਂਟ ਤਿਆਰ ਨੇ।
ਬਹੁਤ ਬਹੁਤ ਜੀ,
ਕਾਸਾ ਗੁਰੂ ਨਾਨਕ ਸਿੱਖ ਸਿਮਰਨ ਸੇਵਾ, ਸਾਨੂੰ ਕੋਈ ਚੈਲੰਜ ਨਹੀਂ ਕਰ ਸਕਦਾ।
ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ 'ਚ ਰਹੋ ਤੇ ਆਉਣ ਵਾਲੇ ਸਮੇਂ 'ਚ ਫਿਰ ਕਿਤੇ ਗੱਲਬਾਤ ਕਰਾਂਗੇ। ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਦੇ ਰਹੋ। ਸਮਾਂ ਤੁਸੀਂ ਦਿੱਤਾ ਉਹਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਨਿਵੇਕ ਵਾਹਿਗੁਰੂ
ਕੁਲਦੀਪ ਸਿੰਘ ਜੀ, ਤਿਆਰ ਹੋ ਜਾਓ, ਤੁਸੀਂ ਸਪੈਨਿਸ਼ ਸਿੱਖਣੀ ਹੈ।
ਜੀ, ਬਿਲਕੁਲ ਜੀ, ਬਿਲਕੁਲ ਤਿਆਰ ਬਰ ਤਿਆਰ ਹਾਂ, ਲੈਸਨ ਭੇਜ ਦਿਓ।
ਹਾਂਜੀ।
ਹਾਂਜੀ, ਨਿਵੇਕਲਾ ਖਾਲਸਾ ਹੈ, ਪੂਰਾ ਸਜਿਆ ਹੋਇਆ ਸਿੰਘ, ਪੂਰੇ ਲੀਮਾ ਪੇਰੂ ਦੇ ਵਿੱਚ ਕੱਲਾ ਸਿੱਖ ਹੈ, ਦਿਨ ਰਾਤ ਸਿੱਖੀ ਦੇ ਪ੍ਰਚਾਰ ਲਈ ਲੱਗੇ ਹੋਏ ਨੇ। ਗੁਰੂ ਕਿਰਪਾ ਕਰਨ, ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਹੀ ਪ੍ਰਚਾਰ ਕਰਦੇ ਨੇ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। 6 ਵਜੇ ਪ੍ਰਾਈਮ ਟਾਈਮ ਦਵਿੰਦਰ ਬੈਨੀਪਾਲ ਜੀ ਤੇ 9 ਵਜੇ dillan di saanjh ਨੂੰ ਰਿਪੀਟ ਕੀਤਾ ਜਾਏਗਾ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਕੱਲ੍ਹ ਦਾ ਪ੍ਰੋਗਰਾਮ ਲੈ ਕੇ ਫੇਰ ਹਾਜ਼ਰ ਹੋਵਾਂਗਾ। ਤਦ ਤੱਕ ਲਈ ਰੱਬ ਰਾਖਾ ਜੀ।